ਮੇਰਾ ਵੀਜ਼ਾ ਲੇਟ ਲੱਗਿਆ, ਉਹਦੇ ਕਰਕੇ ਸ਼ਾਇਦ ਮੈਨੂੰ ਕਮੀ ਮਹਿਸੂਸ ਹੋਈ ਹੈ ਬਈ ਦੂਜੇ ਨੰਬਰ 'ਤੇ ਆਇਆ ਮੈਂ। ਉੱਦਾਂ ਵਧੀਆ Kabaddi ਲੱਗੀ ਟੋਰਾਂਟੋ ਦੀ, ਜਿੱਦਾਂ ਮਤਲਬ ਕਹਿੰਦੇ ਬਹੁਤ ਟਫ ਹੈ, ਟਫ ਹੈ, ਮਤਲਬ ਮੈਨੂੰ ਵਧੀਆ ਲੱਗੀ, ਸੈੱਟ ਸੀ। ਮੇਜਰ ਲੀਗ ਦੇ ਮਤਲਬ 21 ਤੋਂ ਸ਼ੁਰੂਆਤ ਕੀਤੀ, ਫਿਰ ਸਿੱਧਾ ਹੀ ਓਪਨ ਖੇਡਣ ਲੱਗ ਪਿਆ ਮੈਂ। ਹਾਂ, ਬਾਬੇ ਨੇ ਵਧੀਆ ਹੱਥ ਫੜਾ ਆਪਣਾ। ਧੰਨਵਾਦ ਜੀ ਸਾਰੇ, welcome ਸਾਰੇ, ਮਤਲਬ ਜੋ ਦਰਸ਼ਕ ਆ ਉਹਨਾਂ ਨੂੰ ਦੇਖ ਰਹੇ ਉਹਨਾਂ ਦਾ ਧੰਨਵਾਦ।
Ravi ਵੀਰ, ਪਹਿਲਾਂ ਤਾਂ ਕਿਵੇਂ ਲੱਗ ਰਿਹਾ ਵੀ ਕਨੇਡਾ 'ਚ Kabaddi ਹੋ ਰਹੀ ਆ, ਅੰਟਾਰੀਓ ਸੀਜ਼ਨ ਦੇ ਦੂਜੇ ਨੰਬਰ ਦੇ ਰੇਡਰ ਰਹੇ ਆ, ਵੱਡਾ ਮਾਣ ਹੋਇਆ, ਵਧੀਆ ਰੇਡਾਂ ਪਈਆਂ, ਕਿਵੇਂ ਦਾ ਰਹੀ ਪਰਫਾਰਮੈਂਸ? ਮਨ ਦੇ ਵਿੱਚ ਸੰਤੁਸ਼ਟੀ ਹੈ ਵੀ ਕਨੇਡਾ ਆ ਕੇ ਇੰਨਾ ਵਧੀਆ ਖੇਡੇ ਆ ਜਿਹੜਾ?
ਹਾਂਜੀ ਭਾਈ, ਜਿੱਦਾਂ ਮਤਲਬ ਮੈਂ ਪਹਿਲੇ ਦੋ ਮੈਚ ਖੇਡਿਆ ਨਹੀਂ, ਮੇਰਾ ਵੀਜ਼ਾ ਲੇਟ ਲੱਗਿਆ, ਉਹਦੇ ਕਰਕੇ ਸ਼ਾਇਦ ਮੈਨੂੰ ਕਮੀ ਮਹਿਸੂਸ ਹੋਈ ਹੈ ਬਈ ਦੂਜੇ ਨੰਬਰ 'ਤੇ ਆਇਆ ਮੈਂ। ਉੱਦਾਂ ਵਧੀਆ Kabaddi ਲੱਗੀ ਟੋਰਾਂਟੋ ਦੀ, ਜਿੱਦਾਂ ਮਤਲਬ ਕਹਿੰਦੇ ਬਹੁਤ ਟਫ ਹੈ, ਟਫ ਹੈ, ਮਤਲਬ ਮੈਨੂੰ ਵਧੀਆ ਲੱਗੀ, ਸੈੱਟ ਸੀ।
ਟਫ ਲੱਗੀ ਕਿ ਵੀ ਠੀਕ ਆ ਵੀ ਤੈਨੂੰ ਕਿ?
ਠੀਕ ਹੈ ਭਾਜੀ, ਜਿੱਦਾਂ ਮਤਲਬ ਹਾਂਜੀ ਭਾਜੀ।
ਠੀਕ ਆ। ਮੈਨੂੰ ਲੱਗਦਾ ਵੀ ਪਹਿਲਾ ਖਿਡਾਰੀ ਹੋਣਾ, ਨਹੀਂ ਤਾਂ ਕਹਿੰਦੇ ਵੀ ਟੋਰਾਂਟੋ ਰਾਟ ਪੂਰਾ ਪੈਂਦਾ ਹਨਾ।
ਹਾਂਜੀ ਭਾਈ, ਟੋਰਾਂਟੋ ਰਾਟ ਪੂਰਾ ਪੈਂਦਾ, ਫਿਰ ਕਈਆਂ ਨੂੰ ਤਗੜੀ ਲੱਗਦੀ, ਜੇ ਮੈਨੂੰ ਠੀਕ ਲੱਗੀ ਮੈਨੂੰ।
ਠੀਕ ਲੱਗੀ, ਵੈਰੀ ਗੁੱਡ।
ਹਾਂ, 50-50 ਸੀ।
ਪਰ ਮਾਣ ਹੋਣਾ ਵੀ ਆਪਦੀ ਫਿਟਨੈਸ ਤੇ, ਆਪਦੀ ਖੇਡ ਤੇ, ਫੇਰ ਹੀ ਲੱਗਦਾ ਬੰਦੇ ਨੂੰ ਯਾਰ ਵੀ ਕੋਈ ਗੱਲ ਨਹੀਂ, ਸੌਖਾ ਹੀ ਆ ਕੰਮ।
ਹਾਂਜੀ, ਮਤਲਬ ਵਧੀਆ ਹੈ, ਬਾਬੇ ਦਾ ਸਿਰ ਤੇ ਹੱਥ ਹੈ, ਚੱਲੀ ਜਾਂਦੇ ਆ, ਮਿਹਨਤ ਕਰੀ ਜਾਂਦੇ ਆ, ਸੱਟ ਫੇਟ ਤੋਂ ਬਚਾਇਆ ਜੇ, ਮਾੜੀ ਮੋਟੀਆਂ ਚੱਲੀ ਜਾਂਦੀ ਹੈ।
Ravi, ਕਿਵੇਂ Kabaddi ਵੱਲ ਕਿਵੇਂ ਆਉਣਾ ਹੋਇਆ? ਕੋਈ ਵੇਟ ਜਾਂ ਓਪਨ ਸਿੱਧਾ ਹੀ ਆ ਗਏ ਸੀ? ਕਿਹੜੇ ਕੋਚ ਸੀ? ਕਿਵੇਂ Kabaddi ਵੱਲ ਕਿਵੇਂ ਆਏ?
ਜਿੱਦਾਂ ਮਤਲਬ ਮੈਂ ਪਹਿਲਾਂ ਪੰਮੇ ਕੋ ਗਿਆ ਸੀ ਨਵਾਜੀਪੁਰ, ਉੱਥੇ ਮਿਹਨਤ ਕਰਦਾ ਸੀ। ਉਹ ਤੋਂ ਬਾਅਦ ਮੈਂ ਜਦੋਂ ਮੇਜਰ ਲੀਗ ਸਟਾਰਟ ਹੋਈ ਸੀ, ਫਿਰ ਮੈਂ ਇੱਧਰ ਰੁੜ ਕੇ ਆ ਗਿਆ। ਬੁਲੀ ਭਾਜੀ, ਮਤਲਬ ਬੁਲੀ ਪਾਸਲੇ ਵਾਲਾ ਮੇਰਾ ਉਸਤਾਦ ਹੈ, ਉਹਨੇ ਮੈਂ ਤਿਆਰ ਕੀਤਾ ਅਤੇ ਮੈਨੂੰ ਬੜੇ ਵਧੀਆ ਮੈਚ ਖਿਲਾਏ। ਮੇਜਰ ਲੀਗ ਦੇ ਮਤਲਬ 21 ਤੋਂ ਸ਼ੁਰੂਆਤ ਕੀਤੀ, ਫਿਰ ਸਿੱਧਾ ਹੀ ਓਪਨ ਖੇਡਣ ਲੱਗ ਪਿਆ ਮੈਂ। ਹਾਂ, ਬਾਬੇ ਨੇ ਵਧੀਆ ਹੱਥ ਫੜਾ ਆਪਣਾ।
ਜਦੋਂ ਕਨੇਡਾ ਦਾ ਸੀਗਾ ਵੀ ਵੀਜ਼ਾ ਅਪਲਾਈ ਕਰਿਆ, ਮਨ ਦੇ ਵਿੱਚ ਸੀ ਵੀ ਲੱਗ ਜਾਣਾ ਕੋਈ ਨਹੀਂ, ਈਜ਼ੀ ਆ, ਕਿਉਂਕਿ ਖੇਡ ਇੰਨੀ ਵਧੀਆ ਸੀਗੀ ਤੇ ਸਪਾਂਸਰਸ਼ਿਪ ਵੀ ਵਧੀਆ ਸੀ, ਵਧੀਆ ਕਲੱਬਾਂ ਨੇ ਤੁਹਾਨੂੰ ਸੱਦਾ ਦਿੱਤਾ?
ਹਾਂਜੀ ਭਾਜੀ, ਲੱਗ ਰਿਹਾ ਮੈਂ ਸ਼ੁਰੂ 'ਚ ਇੱਦਾਂ ਲੱਗਦਾ ਵੀ ਵੀਜ਼ਾ ਲੱਗੇ ਨਾ ਲੱਗੇ, ਫਿਰ ਪ੍ਰਮੋਟਰ ਕਹਿੰਦੇ ਵੀ ਕੋਈ ਚੱਕਰ ਨਹੀਂ, ਇਹਨੂੰ ਵੀਜ਼ਾ ਲਵਾ ਦੇਣਾ ਆਪਾਂ, ਕੋਈ ਟੈਨਸ਼ਨ ਨਹੀਂ। ਮਤਲਬ ਵਧੀਆ ਪ੍ਰਮੋਟਰ ਵੀ ਮਤਲਬ ਆਪਾਂ ਨੂੰ ਬਹੁਤ ਵਧੀਆ ਟੱਕਰਿਆ, ਜਿਵੇਂ ਪੁੱਤਾਂ ਵਾਂਗੂ ਰੱਖਦੇ ਆ, ਬਹੁਤ ਪਿਆਰ ਕਰਦੇ ਆ ਪ੍ਰਮੋਟਰ ਆਪਣੇ। ਹਾਂ।
ਇੱਕ ਸੀਜ਼ਨ ਦੇ ਤਾਂ ਰਹੇ ਆ ਤੁਸੀਂ ਦੂਜੇ ਨੰਬਰ ਤੇ, ਗੱਡੀ ਦੀ ਅਨਾਉਂਸਮੈਂਟ ਹੋਈ ਕਨੇਡਾ ਕੱਪ ਤੇ ਸੁਣਨ ਚ ਆਇਆ, ਉਹਦੇ ਬਾਰੇ ਕਿਵੇਂ ਵੀ ਜਦੋਂ ਸੁਣਿਆ ਜਾਂ ਪਹਿਲਾਂ ਹੀ ਗੱਲ ਕੋਈ ਹੋਈ ਸੀ?
ਨਹੀਂ ਭਾਜੀ, ਪਹਿਲਾਂ ਕੋਈ ਗੱਲ ਨਹੀਂ ਹੋਈ, ਮੈਨੂੰ ਪਤਾ ਵੀ ਨਹੀਂ ਸੀ। ਜਿੱਦਾਂ ਮਤਲਬ ਧੁੱਗੇ ਭਾਈ ਹੋਣੀ ਉੱਧਰ ਕਲੱਬ ਹੈ ਇੰਟਰਨੈਸ਼ਨਲ ਅਤੇ ਇੱਧਰ ਕਲੱਬ ਹੈ ਸਪੋਰਟ ਵਾਲੀ, ਅਤੇ ਇਹਨਾਂ ਨੇ ਮਤਲਬ ਇਕੱਠੇ ਸੋਚ ਕੇ ਬਈ ਮੁੰਡਾ ਨਵਾਂ ਆਇਆ, ਵਧੀਆ ਖੇਡਿਆ, ਇਹਦਾ ਵਧੀਆ ਕਰੋ, ਇਹਦਾ ਮਾਣ ਤਾਣ ਕਰੋ, ਇਹਨੂੰ ਅਗਾਂਹ ਹੌਸਲਾ ਮਿਲੂਗਾ। ਮੈਨੂੰ ਪਤਾ ਨਹੀਂ ਭਾਜੀ, ਉਹਨਾਂ ਨੇ ਆਪ ਹੀ ਅਨਾਊਂਸਮੈਂਟ ਕੀਤੀ ਆ। ਪਿੰਡ ਕੈਥਲ ਦੇ ਕੋਲੇ ਪੈ ਜਾਂਦਾ ਕੈਲਰਮ ਰੋਡ ਤੇ। ਮੇਰੇ ਲਾਗੇ ਜਿੱਦਾਂ ਮਤਲਬ Ravi ਦਿਓਰਾ ਮਤਲਬ 20 ਕਿਲੋਮੀਟਰ ਦੇ, ਤੇ ਉਧਰ ਭੁਰੀਆ ਸੀਸਰ ਵੀ ਮੇਰੇ ਲਾਗੇ ਦਾ ਹੀ ਹੈ। ਹਾਂ, ਸਾਰੇ ਟੋਪ ਵਧੀਆ ਪਲੇਅਰ ਆ ਮੇਰੇ ਲਾਗੇ ਛਾਗੇ ਦੇ। ਹਾਂ।
Ravi ਦਿਓਰੇ ਦੇ ਸੱਟ ਲੱਗ ਗਈ, ਪਰ Ravi ਟੌਪ ਹੈ। ਦੇਖ ਕੇ ਉਹਨੂੰ ਹੁੰਦੀ ਆ ਖੁਸ਼ੀ ਯਾਰ ਵੀ ਇਹਦੇ ਵਰਗੇ ਬਣੀਏ ਜਾਂ ਇਹ ਤੋਂ ਵਧੀਆ ਬਣੀਏ, ਹੋਰ ਮਿਹਨਤ ਕਰੀਏ।
ਹਾਂਜੀ ਭਾਜੀ, ਜਿੱਦਾਂ ਮਤਲਬ ਹੁਣ ਆਪਣਾ ਮਤਲਬ Ravi ਭਰਾ ਪੂਰਾ ਇੱਥੇ ਪੂਰਾ ਟੌਪ ਤੇ ਸੀ, ਪਹਿਲੇ ਨੰਬਰ। ਜਦੋਂ ਉਹਦੇ ਸੱਟ ਲੱਗੀ ਸਾਨੂੰ ਵੀ ਅੰਦਰ ਐ ਮਤਲਬ ਰੋਣਾ ਜਾਂ ਨਿਕਲਦਾ ਸੀ ਬਈ ਸੱਟ ਲੱਗ ਗਈ ਪਲੇਅਰ ਦੇ ਯਾਰ, ਐ ਕਿਵੇਂ ਹੋ ਗਿਆ, ਟੌਪ ਤੇ ਚੱਲਣ ਡਿਆ ਸੀ। ਮਨ 'ਚ ਤਾਂ ਹੁੰਦਾ ਭਾਜੀ, ਜੇ ਮਤਲਬ ਵਧੀਆ ਪਲੇਅਰ ਆ ਪੂਰਾ, ਮਤਲਬ ਸੁਭਾਅ ਵੀ ਭਰਾ ਦਾ ਬਹੁਤ ਘੈਂਟ ਹੈ, ਮਤਲਬ ਮਿਲਦੇ ਆ, ਮਤਲਬ ਭਰਾਵਾਂ ਵਾਂਗੂ ਮਿਲਦਾ।
ਤੁਸੀਂ ਵੀ ਸੇਮ ਗੱਲ, ਮੇਰੀ ਭੂਰੀ ਨਾਲ ਪਹਿਲਾਂ ਇੰਟਰਵਿਊ ਹੋਈ, ਭੂਰੀ ਕਹਿੰਦਾ ਵੀ ਯਾਰ ਐਡੇ ਵੱਡੇ ਖਿਡਾਰੀਆਂ ਦੇ ਸ਼ੀਲੂ ਦੇ ਜੋ ਸੱਟ ਲੱਗੀ, ਸਾਡਾ ਵੀ ਮਨ ਜਿਹਾ ਡੋਲਿਆ ਯਾਰ ਵੀ ਆਹ ਕੀ ਹੋ ਗਿਆ, ਕਿਉਂਕਿ ਸੱਟ ਵੀ ਜ਼ਿਆਦਾ ਲੱਗ ਗਈ।
ਭਾਈ ਜਦੋਂ ਉਹਨਾਂ ਦੇ ਸੱਟ ਲੱਗੀ ਇੱਕ ਵਾਰੀ, ਮੈਂ ਮਨ 'ਚ ਬਈ ਇੱਦਾਂ ਹੋਇਆ ਹੈ ਕਿਵੇਂ ਹੋ ਗਿਆ, ਕਿਉਂ ਦੋਵੇਂ ਪਲੇਅਰ ਸ਼ੀਲੂ ਤੇ Ravi ਪੂਰੇ ਟੌਪ ਤੇ ਚੱਲਣ ਡਏ ਸੀ, ਏ ਕਲਾਸ ਸੀ। ਇੱਦਾਂ ਮਨ 'ਚ ਹੁੰਦਾ ਹੀ ਭਾਈ ਸੱਟ ਲੱਗ ਗਈ ਯਾਰ, ਮਨ 'ਚ ਮਤਲਬ ਮਾੜਾ ਜਿਹਾ ਮਨ ਹੋ ਗਿਆ।
ਬਿਲਕੁਲ। ਹੁਣ ਇੱਕ ਜਿਵੇਂ ਲਹਿੰਦੇ ਪੰਜਾਬ ਦੇ ਖਿਡਾਰੀ ਤੁਹਾਡੀ ਟੀਮ 'ਚ ਵੀ ਖੇਡਦੇ ਆ, ਤੁਸੀਂ ਹਰਿਆਣੇ ਤੋਂ ਆ, ਪੰਜਾਬ ਦੇ ਖਿਡਾਰੀ ਆ, ਕਿਵੇਂ ਰਲ ਮਿਲ ਕੇ ਵਧੀਆ ਤਾਲਮੇਲ ਕਿਵੇਂ ਆ ਟੀਮ 'ਚ? ਐਬਸਫੋਰਡ ਦੀ ਟੀਮ ਖੁਸ਼ੀ ਆ, ਸੀਨੀਅਰ ਖਿਡਾਰੀ ਆ ਜੱਗਾ, ਕਿਵੇਂ ਵਧੀਆ ਟੀਮ?
ਜਿੱਦਾਂ ਮਤਲਬ ਭਾਈ ਖੁਸ਼ੀ ਭਾਈ ਹੈ, ਬਲਾਲ ਢਿੱਲੋਂ ਹੁਣ ਆਇਆ, ਹੀਰਾ ਤੇ ਕਿੰਗ ਹੈ, ਬਹੁਤ ਵਧੀਆ, ਮਤਲਬ ਇਕੱਠੇ ਰਹਿੰਦੇ ਘਰ 'ਚ, ਭਰਾਵਾਂ ਵਾਂਗੂ ਪਿਆਰ ਆ ਪੂਰਾ, ਮਤਲਬ ਪੂਰਾ ਵਧੀਆ ਘੈਂਟ ਆ।
ਪੂਰਾ ਹਾਸਾ ਮਜ਼ਾਕ ਪੂਰਾ ਬਾਅਦ ਚ ਹੈ,
ਪੂਰਾ ਹਾਸਾ ਮਜ਼ਾਕ ਕਰਦੇ ਆ ਭਾਜੀ, ਪੂਰੀ ਰੌਣਕ ਲੱਗਦੀ ਹੈ।
ਰੌਣਕ ਲਾਈ ਰੱਖਦੇ ਆ।
ਹਾਂਜੀ ਹਾਂ।
ਵੈਰੀ ਗੁੱਡ, ਬਹੁਤ ਵਧੀਆ। ਤੇ ਜਿਹੜੇ ਦਰਸ਼ਕ ਆ ਬਹੁਤ ਪਿਆਰ ਕਰਦੇ ਵੀ, ਕਿਉਂਕਿ Ravi ਤੁਸੀਂ ਕਿਹਾ ਵੀ 21 ਖੇਡਦੇ ਓਪਨ ਚ ਗਏ, ਹੁਣ ਕਨੇਡਾ ਪੂਰੀ ਬਹਿ ਜਾ ਬਹਿ ਜਾ ਕਰਾਤੀ ਆ, ਤੇ ਉਹਨਾਂ ਦੀ ਕਿੰਨਾ ਕੁ ਸਪੋਰਟ ਮਿਲਦੀ ਆ ਬੈਕ ਐਂਡ ਤੇ ਮੈਸੇਜ ਆਉਂਦੇ ਹੋਣੇ ਆ, ਕਿਉਂਕਿ ਫੇਸਬੁੱਕ ਇੰਸਟਾਗ੍ਰਾਮ ਦਾ ਯੁੱਗ ਹੈ,
ਜਿੱਦਾਂ ਮੰਨ ਲਓ ਮੈਸੇਜ ਆਉਂਦੇ, ਸਾਰੇ ਭਰਾ ਮੈਨੂੰ ਬਹੁਤ ਪਿਆਰ ਕਰਦੇ ਆ, ਮੇਰੇ ਪਿੰਡ ਵਾਲੇ, ਮੇਰੇ ਸ਼ਹਿਰ ਵਾਲੇ, ਮਤਲਬ ਹਰਿਆਣਾ ਪੰਜਾਬ ਮੈਨੂੰ ਬਹੁਤ ਪਿਆਰ ਕਰਦੇ ਆ ਸਾਰੇ, ਮਤਲਬ ਬਈ ਸਾਰੇ ਕਹਿੰਦੇ ਹਾਂ ਵਧੀਆ ਸ਼ਾਂਤ ਸੁਭਾਅ ਦਾ, ਇੱਦਾਂ ਕੁਛ ਕਹਿੰਦੇ।
ਸ਼ਾਂਤ ਸੁਭਾਅ ਕਹਿੰਦੇ ਆ।
ਹਾਂਜੀ ਕਹਿੰਦੇ।
ਤੇ ਪਰਿਵਾਰ ਕੀ ਕਹਿੰਦਾ, ਜਿਹੜੇ ਪੇਰੈਂਟਸ ਆ, ਮਾਂ ਪਿਓ ਆ, ਚਾਚੇ ਤਾਏ ਆ, ਰਿਸ਼ਤੇਦਾਰ ਆ, ਉਹ ਕੀ ਕਹਿੰਦੇ ਵੀ ਉਹਨਾਂ ਨੂੰ ਖੁਸ਼ੀ ਹੋਈ ਵੀ ਨਾਂ ਰੌਸ਼ਨ ਕਰਿਆ ਪਿੰਡ ਦਾ?
ਜਿੱਦਾਂ ਮਤਲਬ ਮੰਮੀ ਡੈਡੀ ਹੈ, ਚਾਚੇ ਤਾਏ ਹੈ, ਮਤਲਬ ਪੂਰਾ ਪੂਰਾ ਪਿੰਡ ਹੀ ਮਾਣ ਕਰਦਾ ਬਾਈ, ਸਾਡੇ ਪਿੰਡ ਦਾ ਪਲੇਅਰ ਕਿੱਥੋਂ ਉੱਠ ਕੇ ਕਿੱਥੋਂ ਖੇਡਣ ਡਿਆ, ਮਤਲਬ ਬਹੁਤ ਵਧੀਆ ਲੱਗਦਾ ਸਾਡੇ ਪਿੰਡ ਵਾਲਿਆਂ ਨੂੰ ਬਾਈ, ਇੱਕ ਨੰਬਰ ਦਾ ਪਲੇਅਰ ਆ।
Ravi ਜਦੋਂ ਸ਼ੁਰੂਆਤ ਹੋਈ ਖੇਡਣ ਲੱਗੇ, ਉਦੋਂ ਇੱਕ ਖਿਡਾਰੀ ਹੋਣਾ ਯਾਰ ਵੀ ਆਹ ਬੜਾ ਵਧੀਆ ਲੱਗਦਾ ਹੁੰਦਾ ਹੀ ਆ ਮਨ ਦੇ ਵਿੱਚ ਯਾਰ ਇਹਨੂੰ ਦੇਖ ਕੇ ਨਾ ਖੁਸ਼ੀ ਹੁੰਦੀ ਆ। ਇੱਕ ਰੇਡਰ ਇੱਕ ਜਾਫੀ ਹੈ ਮਾਈਂਡ ਦੇ ਵਿੱਚ ਕਿਹੜਾ ਵਧੀਆ ਲੱਗਦਾ ਜਦੋਂ ਖੇਡਣ ਲੱਗੇ ਸੀਗੇ?
ਰੇਡਰ ਦਾ ਜਿੱਦਾਂ ਮਤਲਬ ਭਾਈ ਸਾਰੇ ਵਧੀਆ ਹੁੰਦੇ, ਜਿਹੜਾ ਮੌਕੇ ਚੱਲ ਗਿਆ, ਜਿੱਦਾਂ ਸੁਲਤਾਨ ਹੀ ਵਧੀਆ, Ravi ਵਧੀਆ, ਸਾਰੇ ਵਧੀਆ ਰੇਡਰ। ਮਤਲਬ ਦੁੱਲਾ ਭਾਜੀ, ਜਿੱਦਾਂ ਮਤਲਬ ਜਾਫੀਆਂ 'ਚ ਪਾਲਾ ਹੋ ਗਿਆ, ਖੁਸ਼ੀ ਬਾਈ ਹੋ ਗਿਆ, ਸ਼ੀਲੂ ਹੋ ਗਿਆ, ਸਾਰੇ ਵਧੀਆ ਭਾਈ।
Very good.
ਹਾਂ।
ਤੇ ਨਵੇਂ ਮੁੰਡਿਆਂ 'ਚ ਕਿਹੜਾ ਵਧੀਆ ਲੱਗਦਾ ਵੀ ਜੋ ਰੇਡਾਂ ਪਾਉਂਦੇ ਆ, ਖੇਡਦੇ ਇੱਥੇ, ਕਿਹੜਾ ਨਵਾਂ, ਕਿਹੜਾ ਵਧੀਆ ਚਮਕਦਾ ਵੀ ਜਿਹੜਾ ਉੱਠ ਰਿਹਾ ਹੁਣ, ਕਿਹੜਾ ਖਿਡਾਰੀ ਲੱਗਦਾ ਵੀ ਯਾਰ ਆਹ ਖਿਡਾਰੀ ਅੱਗੇ ਵਧੀਆ ਬਣ ਜਾਊਗਾ, ਤਕੜਾ ਹੋ ਜਾਊਗਾ?
ਵਧੀਆ ਭਾਈ, ਸਾਰੇ ਪਲੇਅਰ ਵਧੀਆ ਲੱਗਦੇ ਆ, ਮਿਹਨਤ ਕਰੂਗੇ ਗਾਂਹ ਆ ਜੂਗੇ, ਮਿਹਨਤ ਨਾਲ ਹੀ ਹੈ ਭਾਜੀ।
ਮਿਹਨਤ ਨਾਲ ਹੀ ਆ।
ਹਾਂਜੀ ਭਾਜੀ।
ਵੈਰੀ ਗੁੱਡ, ਬਹੁਤ ਵਧੀਆ। ਤੇ ਹੁਣ ਕਿਉਂਕਿ BC ਦੇ ਵਿੱਚ ਦੋ ਫੈਡਰੇਸ਼ਨ ਆਉਣ ਕਾਰ ਖਿਡਾਰੀ ਥੋੜੇ ਜਿਹੇ ਡਿਵਾਈਡ ਹੋ ਜਾਂਦੇ ਆ, ਇੱਥੇ ਤਾਂ ਫਿਰ ਤੁਹਾਨੂੰ ਹੋਰ ਜ਼ਿਆਦਾ ਈਜ਼ੀ ਲੱਗਦਾ ਹੋਣਾ ਰੇਡਾਂ ਪਾਉਣੀਆਂ ਵੀ, ਹਨਾ?
ਹਾਂ, ਜਿੱਦਾਂ ਮਤਲਬ ਉਧਰ ਇੱਕ ਫੈਡਰੇਸ਼ਨ 'ਚ ਸਾਰੀ ਕਰੀਮ ਖੇਡਦੀ ਹੈ, ਇੱਧਰ ਦੋ ਫੈਡਰੇਸ਼ਨ ਹੈ, ਉਧਰ ਪਲੇਅਰ ਚੱਲ ਗਏ, ਜਿੱਦਾਂ ਮਤਲਬ ਪੂਰੇ ਟੌਪ ਟੌਪ ਦੇ ਪਲੇਅਰ ਇੱਧਰ ਚੱਲ ਗਏ, ਮਤਲਬ ਥੋੜੀ ਹਲਕੀ ਜਿਹੀ ਹੋ ਗਈ Kabaddi, ਉੱਥੇ ਥੋੜੀ ਭਾਰੀ ਜੀ।
ਭਾਰੀ ਸੀ।
ਹਾਂਜੀ।
ਹੁਣ ਫਾਈਨਲ 'ਚ ਪੁੱਜ ਗਏ ਅੱਜ, ਕੀ ਲੱਗਦਾ ਅੱਜ? ਕਿਉਂਕਿ ਜਿਹੜੇ ਰਨਰਸ ਅਪ ਵਾਲੇ ਕੱਪ ਆ, ਬਹੁਤ ਫੋਟੋ ਹੋ ਗਈਆਂ ਮੈਨੂੰ ਲੱਗਦਾ ਹੁਣ 2-3 ਕੱਪ ਹੋ ਗਏ, ਟੋਰਾਂਟੋ ਵੀ ਹੋ ਗਏ, ਅੱਜ ਲੱਗਦਾ ਵੀ ਵਿਨਰਸ ਵਾਲਾ ਕੱਪ ਟੀਮ ਕੀ ਕਹਿੰਦੀ ਆ ਵੀ ਅੱਜ ਜਿੱਤਣਾ ਪੈਣਾ ਮੈਨੂੰ ਲੱਗਦਾ ਨਾ?
ਟੀਮ ਸਾਰੀ ਕਹਿੰਦੀ ਹੈ ਬਾਈ ਜ਼ੋਰ ਮਾਰਾਂਗੇ, ਬਾਬਾ ਸੱਟ ਫੇਟ ਤੋਂ ਬਚਾ ਰੱਖੇ, ਸਾਰੇ ਪਲੇਅਰਾਂ ਨੂੰ ਤੰਦਰੁਸਤੀ ਬਖਸ਼ੇ, ਮਾਰਾਂਗੇ ਭਾਈ ਜ਼ੋਰ, ਬਾਬਾ ਸ਼ੁਕਰ।
ਕੀ ਕੀ ਲੱਗਦਾ ਵੀ ਯਾਰ Ravi ਤੇ ਹੀਰਾ ਜੇ ਪਾ ਦੇਣ, ਉਧਰੋਂ ਜੱਫੇ ਲਾ ਦੇਣ, ਕਿਹੜੇ ਖਿਡਾਰੀਆਂ ਤੇ ਲੱਗਦਾ ਵੀ ਆਹ ਜੇ ਚੱਲ ਜਾਣ ਨਾ ਤੇ ਮੈਚ ਜਿੱਤ ਜਾਂਗੇ ਫਾਈਨਲ, ਕਿਹੜੇ ਤੇ ਲੱਗਦਾ ਜ਼ਿਆਦਾ ਵੀ ਮਨ ਭਰੋਸਾ ਕਿਹਦੇ ਤੇ ਲੱਗਦਾ ਜ਼ਿਆਦਾ?
ਜਿੱਦਾਂ ਭਰੋਸਾ ਬਈ ਖੁਸ਼ੀ ਬਾਈ ਹੈ, ਜਿੱਦਾਂ ਮਤਲਬ ਚੱਲ ਜਾਵੇ, ਬਲਾਲ ਹੈਗਾ ਮੇਰੇ ਨਾਲ, ਮਤਲਬ ਸਾਰੇ ਵਧੀਆ ਹੈ, ਜੱਗਾ ਹੈਗਾ, ਮੋਹਿਤ ਹੈਗਾ, ਸਾਰੇ ਪਲੇਅਰ ਮਤਲਬ ਵਧੀਆ, ਜ਼ੋਰ ਮਾਰਾਂਗੇ ਟੀਮ ਜਿੱਤ ਜੂਗੀ। ਕਿਉਂ ਤੈਨੂੰ ਪਤਾ ਇੱਕ ਦੇ ਜ਼ੋਰ ਮਾਰਨ ਤੇ ਤਾਂ ਟੀਮ ਜਿੱਤਦੀ ਨਹੀਂ, ਜਦੋਂ ਸਾਰੇ ਜ਼ੋਰ ਮਾਰੂਗੇ ਫੇਰ ਟੀਮ ਜਿੱਤੂਗੀ। ਹਾਂਜੀ।
ਬਹੁਤ ਵਧੀਆ। Ravi, ਬੜਾ ਵਧੀਆ ਲੱਗਿਆ ਗੱਲ ਕਰਕੇ, ਤੇ ਰੇਡਾਂ ਵੀ ਤੁਸੀਂ ਬਹੁਤ ਹਰ ਮੈਚਾਂ ਦੇ ਵਿੱਚ 26-26 ਟੋਰਾਂਟੋ ਪਾਈਆਂ, ਤੇ ਗੁੱਡ ਲੱਕ। ਅਸੀਂ ਚਾਹੁੰਦੇ ਹਾਂ ਵੀ ਹੋਰ ਰਿਕਾਰਡ ਤੋੜੋ, ਵਧੀਆ ਖੇਡੋ, ਆਉਣ ਵਾਲੇ ਸਾਲਾਂ 'ਚ ਨੰਬਰ 1 ਤੇ ਵੀ ਰਹੋ। ਜੇ ਤੁਹਾਡੇ ਮਨ ਦੇ ਵਿੱਚ ਹੈਗਾ ਨਾ ਵੀ ਟੋਰਾਂਟੋ ਤੇ ਅਗਲੇ ਸਾਲ, ਕਿਉਂਕਿ ਜਿਹੜੀ ਫੈਡਰੇਸ਼ਨ ਅਸੀਂ ਵੀ ਬੇਨਤੀ ਕਰਾਂਗੇ ਵੀਜ਼ਾ ਟਾਈਮ ਨਾਲ ਹੀ ਲਵਾ ਦਿਓ ਹਨਾ, ਹੁਣੇ ਤੋਂ ਕਰ ਦਿਓ 10 ਸਾਲ ਵਾਲਾ ਅਪਲਾਈ।
ਕੋਈ ਨਹੀਂ ਭਾਜੀ, ਬਾਬਾ ਸੁੱਖ ਰੱਖੇ, ਅਗਲੀ ਵਾਰੀ ਹੋਰ ਮਿਹਨਤ ਕਰਕੇ ਆਵਾਂਗੇ, ਜ਼ੋਰ ਮਾਰਾਂਗੇ ਹੋਰ, ਬਾਬਾ ਸੁੱਖ ਰੱਖੇ।
Good luck.